ਇੱਕ ਚੌਂਕ ਦੇ ਲੋ।
ਜਾਂ ਤੁਸੀਂ ਦਰਬਾਰ ਸਾਹਿਬ ਤੋਂ ਵੀ ਹੁਣ ਜਾ ਕੇ ਆਏ ਹੋ?
ਦੇਖੋ, ਗੁਰੂ ਮਹਾਰਾਜ ਦੀ ਅਪਾਰ ਬਖਸ਼ਿਸ਼ ਹੋਈ ਹੈ ਕਿ ਬਹੁਤ ਹੀ ਪੀਸਫੁਲੀ, ਔਰ ਤੁਸੀਂ ਆਪ ਖੁਦ ਦੇਖਿਆ, ਤੁਸੀਂ ਵੀ ਰਿਪੋਰਟ ਕਰਦੇ ਰਹੇ ਹੋ ਕਿ ਬੜਾ ਸੰਗਤਾਂ ਨੇ ਸੰਯਮ ਰੱਖਿਆ ਔਰ ਪੁਲਿਸ ਫੋਰਸ ਨੇ ਵੀ ਬੜੀ ਮਰਿਆਦਾ ਨੂੰ ਮੁੱਖ ਰੱਖਦੇ ਹੋਏ ਸਾਰੀ ਡਿਊਟੀ ਦਿੱਤੀ ਹੈ। ਔਰ ਮਹਾਰਾਜ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਰਾ ਇਹ ਜਿਹੜਾ ਸਮਾਗਮ ਹੈ, ਬੜੇ ਸ਼ਾਂਤੀ ਤੇ ਅਮਨ ਨਾਲ ਇਹ ਨੇਪਰੇ ਚੜ੍ਹਿਆ। ਮੈਂ ਲੋਕਾਂ ਦਾ, ਸਪੈਸ਼ਲੀ ਸਾਰੀ ਸੰਗਤ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਬੜਾ ਸਾਥ ਦਿੱਤਾ ਪ੍ਰਸ਼ਾਸਨ ਦਾ ਔਰ ਡਿਸਪਲਿਨ ਤੇ ਮਰਿਆਦਾ ਦਾ ਬਹੁਤ ਧਿਆਨ ਰੱਖਿਆ। ਤੇ ਇਸੇ ਤਰ੍ਹਾਂ ਮੈਂ ਰਿਕੁਐਸਟ ਕਰੂੰਗਾ ਸਾਰੀ ਸੰਗਤ ਨੂੰ ਕਿ ਇਸੇ ਤਰ੍ਹਾਂ ਆਪਾਂ ਸਾਰੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਰਹੀਏ।
ਸਰ, ਅੱਜ ਬੜਾ ਸ਼ਾਂਤਮਈ ਢੰਗ ਦੇ ਨਾਲ ਦੇਖਿਆ ਗਿਆ ਆਪਣਾ, ਜਿੱਥੇ ਕਿ ਆਪਣਾ ਸੰਗਤਾਂ ਨੇ ਵੀ ਸਹਿਯੋਗ ਕੀਤਾ, ਲੋਕਾਂ ਦੇ ਵੱਲੋਂ ਵੀ ਕਾਫੀ ਸਹਿਯੋਗ ਦਿੱਤਾ, ਉੱਥੇ ਹੀ ਛੋਟੇ ਤੋਂ ਲੈ ਕੇ ਵੱਡੇ ਅਫਸਰ ਨੇ ਵੀ ਕਾਫੀ ਸਹਿਯੋਗ ਦਿੱਤਾ। ਕਿਵੇਂ ਦੇਖਦੇ ਹੋ ਇਸ ਪੰਜਾਬ ਪੁਲਿਸ ਦੇ ਸਾਰੇ ਛੋਟੇ ਵੱਡੇ ਅਫਸਰਾਂ ਦੇ ਕਾਰਜਾਂ ਨੂੰ?
ਦੇਖੋ, ਸਾਰੇ ਅਫਸਰਾਂ ਨੇ ਬੜੀ ਤਨਦੇਹੀ ਨਾਲ, ਮਿਹਨਤ ਨਾਲ ਡਿਊਟੀ ਕੀਤੀ ਹੈ ਔਰ ਇਹਨੂੰ ਇੱਕ ਧਾਰਮਿਕ ਡਿਊਟੀ ਮੰਨਿਆ, ਆਪਣਾ ਇੱਕ ਫਰਜ਼ ਮੰਨਿਆ ਔਰ ਮਰਿਆਦਾ ਦਾ, ਜਿਵੇਂ ਮੈਂ ਪਹਿਲਾਂ ਕਿਹਾ, ਬਹੁਤ ਧਿਆਨ ਰੱਖਿਆ ਗਿਆ ਔਰ ਦਿਨ ਰਾਤ ਮਿਹਨਤ ਕੀਤੀ ਹੈ। ਹਾਲਾਂਕਿ ਮੌਸਮ ਨੇ ਵੀ ਆਪਣਾ ਇੰਨਾ ਸਾਥ ਨਹੀਂ ਦਿੱਤਾ, ਹੁਣ ਗਰਮੀ ਹੈ, ਕੱਲ੍ਹ ਤੁਹਾਨੂੰ ਪਤਾ ਹਨੇਰੀ ਵੀ ਆਈ ਪਰ ਸਾਡੀ ਜਿੰਨੇ ਵੀ ਮੁਲਾਜ਼ਮ ਨੇ, ਉਹਨਾਂ ਦੇ ਨੂੰ ਮੈਂ ਇਸ ਗੱਲ ਦੀ ਲੱਖ ਲੱਖ ਵਧਾਈ ਦਿੰਦਾ ਕਿ ਗੁਰੂ ਮਹਾਰਾਜ ਦੀ ਮਰਿਆਦਾ ਮੁਤਾਬਕ ਔਰ ਆਪਣੇ ਫਰਜ਼ ਮੁਤਾਬਕ ਉਹਨਾਂ ਨੇ ਡਿਊਟੀ ਦਿੱਤੀ।
ਜੀ।
ਹਾਲਾਂਕਿ ਵਿੱਚ ਤਕਲੀਫਾਂ ਵੀ ਆਉਂਦੀਆਂ, ਮੌਸਮ ਕਰਕੇ ਵੀ, ਡਿਊਟੀ ਦੇ ਲੰਬੇ ਆਵਰਸ ਕਰਕੇ ਵੀ, ਪਰ ਫਿਰ ਵੀ ਬਹੁਤ ਚੰਗੀ ਤਰ੍ਹਾਂ ਡਿਊਟੀ ਦਿੱਤੀ ਗਈ। ਮੇਰੀ ਬਹੁਤ ਬਹੁਤ ਮੁਬਾਰਕ ਹੈ ਸਾਰੇ ਮੁਲਾਜ਼ਮਾਂ ਨੂੰ ਤੇ ਸਾਰੇ ਆਫਸਰਸ ਨੂੰ। ਦਿਨ ਰਾਤ ਸਾਡੇ ਆਫਸਰਸ ਨੇ ਬਹੁਤ ਮਿਹਨਤ ਕੀਤੀ। ਔਰ ਲਾਸਟ ਮੈਂ ਦੁਬਾਰਾ ਸੰਗਤ ਦਾ ਵੀ ਧੰਨਵਾਦ ਕਰਦਾ ਕਿ ਉਹਨਾਂ ਦੇ ਵੱਲੋਂ ਬੇਹੱਦ ਵੱਡਾ ਸਹਿਯੋਗ ਮਿਲਿਆ, ਐਸਜੀਪੀਸੀ ਵੱਲੋਂ ਵੀ ਔਰ ਜਥੇਦਾਰ ਸਾਹਿਬ ਦੇ ਸਾਰੇ ਜਿਹੜਾ ਸਟਾਫ ਉਹਨਾਂ ਵੱਲੋਂ ਵੀ। ਤੋਂ ਸਾਰਾ ਅਸੀਂ।